ਮੈਂ ਸੰਜੀਵ ਗੁਪਤਾ, ਜਲੰਧਰ ਸ਼ਹਿਰ ਅਰਜੁਨ ਨਗਰ ਦਾ ਰਹਿਣ ਵਾਲਾ। ਮੇਰੀ ਮਿਲ ਜੰਡੂ ਸਿੰਘ ਹੈ, ਰਾਈਸ ਮਿਲ, ਜਿਹਦਾ ਕਿ ਖਾਤਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਜੰਡੂ ਸਿੰਘ ਦੇ ਵਿੱਚ ਹੈ। ਮੇਰਾ 21 ਜੂਨ ਨੂੰ ਮੇਰਾ ਫੋਨ ਹੈਕ ਹੋਣ ਦੇ ਕਾਰਨ ਮੇਰੇ ਕਰੰਟ ਅਕਾਊਂਟ ਚੋਂ 7.5 ਲੱਖ ਰੁਪਈਆ ਸਾਈਬਰ ਫਰਾਡ ਹੋ ਗਿਆ ਸੀਗਾ ਤੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਨਿਵੇਕਲੀ ਪਹਿਲ ਕੀਤੀ ਹੈ, ਜਿਸ ਦੇ ਚਲਦਿਆਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕੀਤਾ ਗਿਆ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤਿ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਵੀ ਰੱਖੇਗੀ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਪੰਜਾਬ ਆਪਣਾ।
ਸੋ ਅੱਜ ਇੱਥੇ ਉਦਘਾਟਨ ਕੀਤਾ ਹੈ। ਉਹਦਾ ਨਾਮ ਹੈਗਾ anti narcotics task force, ANTF। ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਫੋਰਸ ਹੈ, ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ 12 ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ, ਜਿਹੜੇ ਇੱਥੇ ਚੈਟ ਬੋਰਡ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ, ਉਹਨਾਂ ਤੇ ਖਰਚਿਆ ਗਿਆ ਪੈਸਾ, ਤੇ 14 ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ।
ਉਸ ਤੋਂ ਬਾਅਦ ਮੈਂ ਦਰਖਾਸਤ ਦਿੱਤੀ, FIR ਲਿਖਾਈ ਹੈ ਸਾਈਬਰ ਕ੍ਰਾਈਮ ਥਾਣੇ ਦੇ ਰੂਰਲ ਦੇ ਵਿੱਚ, ਤੇ ਆਪਣੇ 4-5 ਮਹੀਨਿਆਂ ਦੀ ਕਾਰਵਾਈ ਤੋਂ ਬਾਅਦ ਆਪਣੇ ਜਿਹੜੇ SSP rural ਸ਼੍ਰੀ Harkamalpreet Khakh ਦੀ ਰਹਿਨੁਮਾਈ ਦੇ ਹੇਠ ਆਪਣੇ ਥਾਣਾ ਇੰਚਾਰਜ ਮੈਡਮ ਅਰਸ਼ਪ੍ਰੀਤ ਕੌਰ ਤੇ ਨਾਲ ਆਪਣੇ ASI Nirmal Singh ji ਔਰ AFO Mandeep ਜੀ ਨੇ ਮੇਰਾ ਪੂਰਾ ਸਹਿਯੋਗ ਦਿੱਤਾ। ਉਹਦੇ ਨਾਲ 5,40,000 ਮੇਰੇ ਖਾਤੇ 'ਚ ਪੈਸੇ ਵਾਪਸ ਆ ਗਏ ਨੇ। ਮੈਂ ਖਾਸ ਤੌਰ ਤੇ ਆਪਣੇ ASI Nirmal Singh ਔਰ AFO Mandeep ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ, ਮਾਨਸਿਕ ਤੌਰ ਤੇ ਵੀ ਔਰ ਹਰ ਪਾਸਿਓਂ ਪੱਖੋਂ ਉਹਨਾਂ ਨੇ ਮੈਨੂੰ ਸਹਿਯੋਗ ਦੇ ਕੇ ਮੇਰੇ ਪੈਸੇ ਵਾਪਸ ਲਿਆਉਣ ਦਾ ਇਹਨਾਂ ਨੇ ਸਹਿਯੋਗ ਦਿੱਤਾ ਜਿਹੜਾ। ਮੈਂ ਬਹੁਤ ਧੰਨਵਾਦੀ ਹਾਂ ਸਾਰੀ ਸਾਰੀ ਸਾਈਬਰ ਕ੍ਰਾਈਮ ਰੂਰਲ ਦਿਹਾਤੀ ਟੀਮ ਦਾ ਬਹੁਤ ਹੀ ਧੰਨਵਾਦੀ ਹਾਂ। ਧੰਨਵਾਦ।
ਜਲੰਧਰ ਦਿਹਾਤੀ ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਹਾਲ ਹੀ ਵਿੱਚ ਤਿੰਨ ਕੇਸਾਂ ਵਿੱਚ ਲਗਭਗ 22 ਲੱਖ ਰੁਪਏ ਰਿਫੰਡ ਕਰਵਾਇਆ ਗਿਆ, ਜਿਸ ਵਿੱਚ ਇੱਕ ਕੇਸ ਦੇ ਵਿੱਚ 4.5 ਲੱਖ ਰੁਪਏ, ਇੱਕ ਕੇਸ ਦੇ ਵਿੱਚ 14.5 ਲੱਖ ਰੁਪਏ ਅਤੇ ਇੱਕ ਕੇਸ ਦੇ ਵਿੱਚ ਲਗਭਗ 3 ਲੱਖ ਰੁਪਏ ਰਿਫੰਡ ਕਰਵਾਏ ਗਏ। 2024 ਦੇ ਵਿੱਚ ਲਗਭਗ 52 ਲੱਖ ਰੁਪਏ ਲੋਕਾਂ ਦੇ ਰਿਫੰਡ ਕਰਵਾਏ ਗਏ। ਸੋ SSP Jalandhar ਦਿਹਾਤੀ ਵੱਲੋਂ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਿਹੜਾ ਵੀ ਇਨਸਾਨ ਸਾਈਬਰ ਕ੍ਰਾਈਮ ਧੋਖਾਧੜੀ ਦਾ ਸ਼ਿਕਾਰ ਹੁੰਦਾ ਹੈ, ਤੁਰੰਤ 1930 ਤੇ ਕਾਲ ਕਰੋ ਅਤੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਤੇ ਪੰਜਾਬ ਪੁਲਿਸ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। Thank you so much.